ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਅੱਜ ਆਏ ਸੀ ਬਾਈ ਯਾਦਵਿੰਦਰ ਕੋਲੇ, ਖਨੌਰੀ ਬਾਰਡਰ ਤੋਂ ਪੰਜ ਕਿਲੋਮੀਟਰ, ਪਿੰਡ ਆ ਚੱਠਾ ਗੋਬਿੰਦਪੁਰਾ। ਬਾਈ ਕੋਲੇ ਤੂੜੀ ਵਾਲੀਆਂ ਮਸ਼ੀਨਾਂ ਖੜੀਆਂ ਕੰਚ ਵਰਗੀਆਂ, ਤੇ ਬਾਈ ਨਾਲ ਕਰਦਾ ਗੱਲਬਾਤ। ਬਾਈ ਕਿਹੜਾ ਮਾਡਲ ਆ ਇਹ ਮਸ਼ੀਨ ਜਗਜੀਤ ਦੀ?
ਵੀਰੇ ਚੌਵੀ ਮਾਡਲ ਹੈ ਵੀਰੇ ਇਹ।
ਚੌਵੀ ਮਾਡਲ ਆ, ਬੰਦ ਵਾਢੀ ਚ ਆ ਗਈ ਬਾਈ?
ਹਾਂ, ਬੰਦ ਬਾਡੀ ਚ ਵੀਰੇ।
ਬੰਦ ਵਾਢੀ ਚ ਆ ਗਈ, ਦਿਖਾ ਦੀ। ਤੇ ਮੇਨ ਗੱਲ ਆ ਪੰਚ ਜ਼ਰੂਰ ਦਿਖਾ ਦੀ ਇਹਦਾ, ਕਿਉਂਕਿ ਬਾਈ ਪਲੇਟਾਂ ਬਦਲ ਜਾਂਦੀਆਂ, ਪੰਚ ਨਹੀਂ ਬਦਲਦਾ ਨਾ।
ਨਾ ਨਾ ਵੀਰੇ, ਇੱਕ ਨੰਬਰ 'ਚ ਕੰਮ ਹੋਊਗਾ, ਕੋਈ ਪਲੇਟਾਂ ਨਾਲ ਚੇਂਜਿੰਗ ਨਹੀਂ, ਕੋਈ ਟੱਚਿੰਗ ਨਹੀਂ ਹੋਊਗੀ, ਜਿਹੜਾ ਕੁਝ ਹੋਊਗਾ ਓਰੀਜਨਲ ਮਿਲੂਗਾ।
ਹਾਂ ਠੀਕ ਹੈ। ਇਹ ਮੈਨੂੰ ਐਂ ਲੱਗਦਾ ਬਈ ਚੱਲੀ ਵੀ ਥੋੜੀ ਹੁੰਦੀ ਆ, ਜਿਵੇਂ ਪੰਜਾਹ ਸੱਠ ਟਰਾਲੀਆਂ ਬਣੀਆਂ ਹੋਣਗੀਆਂ।
ਹਾਂ ਵੀਰੇ, ਇੰਨੀ ਕੁ ਹੋਇਆ ਵੀਰੇ।
ਨਾਟ ਗਿਆਰਾਂ ਦੇ ਟਾਇਰਾਂ 'ਚ ਆ ਗਈ।
ਹਾਂਜੀ ਹਾਂਜੀ।
ਤੇ ਬਈ ਰੀਲ ਦਾ ਰੰਗ ਵੀ ਦਿਖਾ ਦੀ, ਨਹੀਂ ਯਾਰ ਉਹ ਵੀ ਮਤਲਬ ਜਲੂਸ ਜਿਹਾ ਕੱਢਿਆ ਪਿਆ ਹੁੰਦਾ ਰੰਗ ਦਾ ਹਰੇਕ ਦਾ। ਸਾਰੀ A to Z genuine ਆ ਬਾਈ, ਰੀਪੇਂਟ ਵਗੈਰਾ ਤਾਂ ਨਹੀਂ ਕਰੀ ਆਪਾਂ?
ਨਹੀਂ, ਕੋਈ ਰੀਪੇਂਟ ਦੇਂਗੇ ਵੀਰੇ।
ਠੀਕ ਹੈ। ਤੇ ਬਾਈ ਕੀ ਰੇਟ ਕਰਦੀ ਇਹਦਾ ਆਪਾਂ?
ਇਹ ਵੀਰੇ ਦੋ ਲੱਖ ਪਚਾਸੀ ਹਜ਼ਾਰ ਦੇ ਦਾਂਗੇ ਵੀਰੇ।
ਦੋ ਲੱਖ ਪਚਾਸੀ ਹਜ਼ਾਰ ਦੀ ਮੌਕੇ ਤੇ ਮਾਣ ਤਾਣ ਹੋ ਜੂ?
ਹਾਂ ਵੀਰੇ, ਕਰਾਂਗੇ ਜ਼ਰੂਰ ਮਾਨਤਾਨ ਜੋ ਹੋਊਗਾ, ਬਾਹਲਾ ਨਹੀਂ ਹੋਣਾ, ਮੰਨ ਲਓ ਕਰਦਾ ਮਾਨਤਾਨ ਜੋ ਆਪਣਾ ਬਾਈ ਵੀਡੀਓ ਦੇਖ ਕੇ ਆਊ ਕੋਈ ਵੀ।
ਠੀਕ ਹੈ। ਬਾਈ ਕਹਿੰਦਾ ਠੀਕ ਹੈ, ਠੀਕ ਹੈ। ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਨਾਟ ਗਿਆਰਾਂ ਦੇ ਟਾਇਰਾਂ 'ਚ ਆ ਗਈ ਤੇ ਮਸ਼ੀਨ ਜਮਾ ਕਣਚੀ ਆ ਯਾਰ, A to Z ਬਾਈ, ਉੱਗਰ ਤੇ ਵੀ ਨੀ ਰੰਗ ਲਿਆ ਯਾਰ ਹਨਾ।
ਹਾਂ ਹਾਂ ਵੀਰੇ,
ਰੀਪੇਂਟ ਵਗੈਰਾ ਕਿਤੇ ਨਹੀਂ ਹੈਗਾ। ਬਾਈ ਕਹਿੰਦਾ ਜਿਹੜੀ ਕੋਈ ਗੱਲ ਹੋਊ ਬਾਈ ਆਪਾਂ ਦੱਸ ਕੇ ਦੇਵਾਂਗੇ ਨਾ।
ਰੀਪੇਂਟ ਵੀਰੇ ਕਿਸੇ ਰੀਪਰ ਦੇ ਨਹੀਂ ਹੋਊਗਾ, ਜਿਹੜੇ ਤੇ ਹੋਇਆ ਆਪਾਂ ਦੱਸਾਂਗੇ ਬਕਾਇਦਾ ਬਾਈ ਆਹ ਚੀਜ਼ ਹੋਣ ਵਾਲੀ ਹੈ।
ਠੀਕ ਹੈ।
ਰੀਪਰ ਜਿੰਨੇ ਨੇ ਮੰਨ ਲਓ ਸਾਰੇ ਕੰਚ ਵਰਗੇ ਰੀਪਰ ਮਿਲਣਗੇ ਆਪਾਂ ਨੂੰ।
ਇਹਦਾ ਇਹਦੇ ਕੱਲੇ ਬਲੇਡ ਬਦਲ ਕੇ ਚੱਲੂ ਇਹ?
ਹਾਂ ਵੀਰੇ, ਪਾਸਾ ਘੁਮਾ ਕੇ ਚੱਲ ਜਾਣਗੇ।
ਠੀਕ ਹੈ।
ਹਾਂ,
ਇਹਦਾ ਕੋਈ ਖਰਚਾ ਨਹੀਂ ਹੈਗਾ, ਕੱਲੇ ਬਲੇਡਾਂ ਦੇ ਪਾਸੇ ਬਦਲ ਕੇ ਇਹ ਰੀਪਰ ਚੱਲੂਗਾ ਪੂਰਾ ਵਧੀਆ।
ਪੰਜਾਬ ਵਾਲਾ ਜਾਲ ਹੈ ਵੀਰੇ ਇਹ ਚ।
ਪੰਜਾਬ ਵਾਲਾ ਜਾਲ, ਪੰਜਾਬ ਵਾਲਾ ਜਾਲ ਆ, ਪੰਜਾਬ ਦੇ ਹੀ ਰੀਪਰ ਹੈ ਇਹ।
ਹਾਂ ਵੀਰੇ।
ਬਾਈ ਨੇ ਲੈਣਾ ਤਾਂ ਆ ਜਾਓ ਯਾਦਵਿੰਦਰ ਕੋਲੇ, ਚੱਠਾ ਗੋਬਿੰਦਪੁਰਾ। ਅੱਗੇ ਆ ਗਈ ਬਾਈ ਕੇਐਸ,
ਹਾਂ, ਕੇ ਐਸ ਵੀਰੇ,
ਇਹ ਕਿਹੜਾ ਮਾਡਲ ਆ ਗਈ?
ਇਹ ਕੇ ਐਸ ਵੀਰੇ ਤੇਈ ਮਾਡਲ ਹੈਗੀ ਵੀਰੇ।
ਤੇਈ ਮਾਡਲ ਆ, ਨਾਟ ਗਿਆਰਾਂ ਦੇ ਟਾਇਰਾਂ 'ਚ ਨਾ ਬਾਈ।
ਹਾਂਜੀ ਹਾਂਜੀ।
ਤੇ ਆਹ ਉੱਗਰ ਅਗਰ ਤੋਂ ਰੰਗ ਦਿਖਾ ਦੀ ਸਾਰਾ ਪੂਰੀ ਜੰਮਾ ਬਾਈ, ਇਹਦੇ ਤਾਂ ਨਹੀਂ ਕੋਈ ਰੀਪੇਂਟ ਵਗੈਰਾ?
ਕੋਈ ਰੀਪੇਂਟ ਨਹੀਂ ਵੀਰੇ, ਜਿਵੇਂ ਦੇਖੋ ਆਹ ਉਰੋਂ ਹੋ ਰਿਹਾ ਹੈਗਾ, ਠੀਕ ਨੀ, ਇਹ ਚੀਜ਼ ਆਪਾਂ ਪੇਂਟ ਕਰਕੇ ਲੁਕੋ ਸਕਦੇ ਤੇ ਆਪਾਂ ਲੁਕੋਇਆ ਨਹੀਂ ਹੈਗਾ, ਜਿਵੇਂ ਹੈਗਾ ਓਰੀਜਨਲ ਹੈ।
ਹਾਂ ਠੀਕ ਹੈ। ਬਾਈ ਕਹਿੰਦਾ ਵੀ ਜਿਹੜਾ ਰੰਗ ਲਿਆ ਵੀ ਦਿਖਾ ਦੀ, ਤਾਂ ਲਿਆ ਆਪਾਂ ਕੋਈ ਰੀਪੇਂਟ ਵਗੈਰਾ ਕਰਿਆ ਨਹੀਂ ਕਹਿੰਦਾ। ਤੇ ਬਾਈ ਇਹਦਾ ਇਹਦਾ ਜਾਲ ਕਿਹੜਾ?
ਇਹਦਾ ਵੀਰੇ, ਇਹਦਾ ਜਾਲ ਵੀਰੇ ਪੰਜਾਬ ਵਾਲੇ ਦਾ ਵੀ,
ਪੰਜਾਬ ਵਾਲੀ ਜਾਲ ਆ ਇਹਦਾ ਵੀ। ਤੇ ਕਿਹੜਾ ਮਾਡਲ ਆ ਗਿਆ ਬਾਈ ਇਹ?
ਇਹ ਤੇਈ ਮਾਡਲ ਆ ਗਿਆ ਵੀਰੇ, ਛਪੰਜਾ ਇੰਚ।
ਤੇਈ ਮਾਡਲ ਆ ਗਿਆ। ਪਲੇਟਾਂ ਵੀ ਦਿਖਾ ਦੀ ਬਾਈ, ਤੇ ਰੰਗ ਰੂਪ ਉੱਪਰੋਂ ਵੀ ਦਿਖਾ ਦੀ। ਨਹੀਂ ਇੱਥੋਂ ਨਾ ਐਮਪੀ ਯੂਪੀ ਵਾਲੇ ਜਿਹੜੇ ਚੱਲੇ ਹੁੰਦੇ ਨਾ, ਉਹ ਘਮੋੜੇ ਜਿਹੇ ਉੱਠ ਖੜਦੇ ਨੇ।
ਹਾਂਜੀ ਹਾਂਜੀ।
ਰੀਪਰ ਪੰਜਾਬ ਦੇ ਹੀ ਚੱਲਿਆ ਹੋਇਆ ਲੋਕਲ, ਤੇ ਮੇਰਾ ਖਿਆਲ ਚੱਲਿਆ ਵੀ ਥੋੜਾ ਹੀ ਆ ਯਾਰ ਇਹ ਹਨਾ ਬਾਈ।
ਹਾਂ, ਥੋੜੀ ਚੱਲਿਆ ਵੀਰੇ।
ਇਹਦਾ ਰਿਪੇਅਰ ਦਾ ਲਵੇਟਾ ਲਵੂਟਾਂ ਦਾ ਤਾਂ ਵਧੀਆ ਇਹ।
ਓਕੇ ਵੀਰੇ, ਲਵੇਟਾ ਬੂਟਾ ਨਾਲ ਜਿਹੜਾ ਕਹਿ ਕੇ ਦੇਵਾਂ ਆਪਾਂ ਲਵੇਟ ਜਿਹੜੀ ਚ ਉਹ ਦਿੱਕਤ ਹੋਈ ਆਪਾਂ ਦੱਸਾਂਗੇ ਵੀਡੀਓ 'ਚ ਵੀ ਵੀ ਇਹ 'ਚ ਲਵੇਟ ਲੱਗਣਾ, ਇਹ 'ਚ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਵੀ।
ਠੀਕ ਹੈ,
ਇਹ ਸਿਰਫ ਨਾ ਇੱਕ ਕੇ ਐਸ 'ਚ ਖਾਸੀਅਤ ਹੈ ਰੰਗ ਉਤਰਨ ਦੀ।
ਠੀਕ ਹੈ,
ਇਹ ਮੰਨ ਲਓ ਬਾਹਰ ਖੜਿਆ ਹੋਇਆ ਰੀਪਰ ਬਾਈ ਨੇ ਜਿੱਥੋਂ ਲਿਆ ਆਪਾਂ ਨੇ, ਗੌਰ ਘੱਟ ਕਰੀ ਤਾਂ ਕਰਕੇ ਆਹ ਚੀਜ਼ਾਂ ਹੋ ਰਹੀਆਂ ਨੇ।
ਹਾਂ ਠੀਕ ਹੈ,
ਆਪਾਂ ਲੁਕੋ ਵੀ ਸਕਦੇ ਸੀ, ਪੇਂਟ ਕਰਕੇ ਪਤਾ ਵੀ ਨੀ ਲੱਗਣਾ ਸੀਗਾ, ਪਰ ਆਪਾਂ ਕੰਮ ਕਰਦੇ ਨਹੀਂ ਵੀਰੇ, ਜਿਹੜਾ ਕੰਮ ਉਹ ਓਰੀਜਨਲ ਹੀ ਹੋਊਗਾ।
ਠੀਕ ਹੈ ਬਾਈ, ਠੀਕ ਹੈ। ਬਾਈ ਦੀ ਬਹੁਤ ਵਧੀਆ ਗੱਲ ਆ। ਬਾਈ ਕਹਿੰਦਾ ਵੀ ਜਿਹੜੀ ਗੱਲ ਹੈਗੀ ਆ ਆਪਾਂ ਦੱਸ ਕੇ ਦੇਵਾਂਗੇ। ਤੇ ਬਾਈ ਇੱਕ ਮੈਂ ਤੈਨੂੰ ਪੁੱਛਾਂ ਵੀ ਆਹ ਪੁਲੀਆਂ ਦਾ ਮੰਨ ਲਓ ਕਿਸੇ ਨੇ ਜੌਂਡੀਅਰ ਵਾਲੀ ਪਚਵੰਜਾ ਦੇ ਚਲਾਉਣੀ ਆ, ਬਦਲ ਦਾਂਗੇ ਆਪਾਂ?
ਹਾਂ ਵੀਰੇ, ਆਪਣੇ ਲਈ ਜੇ ਰੀਪਰ ਹੋਇਆ ਮੌਕੇ ਤੇ ਵੀਰੇ, ਹੁੰਦੇ ਨੇ ਮੰਨ ਲਓ ਆਪਣੇ ਲਈ ਕੇਸ ਦੇ ਰੀਪਰ, ਤਾਂ ਆਪਾਂ ਚੇਂਜ ਕਰਕੇ ਦੇ ਦਾਂਗੇ, ਆਪਣਾ ਕਿਹੜਾ ਬਾਈ ਜ਼ੋਰ ਲੱਗਦਾ।
ਹਾਜ਼ਰ ਰੀਪਰ ਦੇ, ਠੀਕ ਹੈ, ਹਾਜ਼ਰ ਰੀਪਰ ਦੇ ਬਦਲ ਦਾਂਗੇ।
ਹਾਂ ਹਾਂ
ਠੀਕ ਹੈ। ਬਾਈ ਕਹਿੰਦਾ ਵੀ ਜੇ ਕੋਈ ਰੀਪਰ ਹਾਜ਼ਰ ਆਪਣੇ ਕੋਲੋਂ ਸੌਦਾ ਹੁੰਦਾ, ਚੱਕਰ ਨਹੀਂ ਮਿਲਦੇ, ਆਪਾਂ ਮਿਲਾ ਕੇ ਦੇ ਦਾਂਗੇ ਨਾ ਬਾਈ।
ਹਾਂ, ਹੋਰ ਵੀ ਹੈਗੇ ਨੇ ਵੀਰੇ ਆਪਣੇ ਲਵੇ ਰੀਪਰ ਇਹਦੇ ਕੇਐਸ ਦੇ ਤਿੰਨ ਚਾਰ ਰੀਪਰ ਨੇ, ਆਪਾਂ ਜ਼ਰੂਰ ਇਹ ਵੀ ਵੀਰੇ ਚੌਵੀ ਮਾਡਲ ਹੈ ਜਗਜੀਤ ਦਾ।
ਠੀਕ ਹੈ, ਆਹ ਕਿਹੜਾ ਮਾਡਲ ਆ ਗਿਆ ਬਾਈ? ਚੌਵੀ ਮਾਡਲ ਜਗਜੀਤ ਦਾ, ਬੰਦ ਬਾਡੀ 'ਚ ਨਾ ਬਾਈ?
ਹਾਂਜੀ, ਬੰਦ ਬਾਡੀ
ਬੰਦ ਬਾਡੀ ਦਾ ਰੰਗ ਯਾਰ ਇਹਦਾ ਯਾਰ ਮੈਨੂੰ ਐਂ ਲੱਗਦਾ ਜਿਵੇਂ ਉੱਥੇ ਹੀ ਲੈਤਾ ਹੁੰਦਾ ਬਾਈ ਯਾਰ ਏਜੰਸੀ ਸੀ ਹੈ।
ਬਾਈ, ਏਜੰਸੀ ਵਾਲੀ ਕੰਮ ਹੈ ਬਾਈ ਇਹਦਾ ਤਾਂ।
ਇਹਦਾ ਚੱਲੇ ਹੀ ਨਹੀਂ ਯਾਰ ਭੋਰਾ ਵੀ ਕਿਤੋਂ ਬਾਈ, ਦੇਖੀ ਰੰਗ ਕਿਤੋਂ ਵੀ ਨਹੀਂ ਲਿਆ ਯਾਰ ਹਨਾ ਬਾਈ। ਕੋਈ ਇਹਦਾ ਰੀਪੇਂਟ ਵਗੈਰਾ ਤਾਂ ਨਹੀਂ ਹੈਗਾ?
ਕੋਈ ਰੀਪੇਂਟ ਨਹੀਂ ਹੈਗਾ ਵੀਰੇ।
ਗਾਰੰਟੀ ਆਪਣੀ?
ਹਾਂ ਹਾਂ, ਗਰੰਟੀ ਹੈ ਵੀਰੇ।
ਠੀਕ ਹੈ ਬਾਈ ਕਹਿੰਦਾ ਵੀ ਗਾਰੰਟੀ ਆਪਣੀ, ਕਿਤੋਂ ਵੀ ਰੰਗ ਵਗੈਰਾ ਜਾਂ ਕਿਸੇ ਨੇ ਪੇਂਟ ਕਰਿਆ ਹੋਵੇ ਆਪਣੀ ਫੁੱਲ ਗਾਰੰਟੀ ਆ, ਸਾਬਤ ਕਰ ਦਿਓ, ਰੀਪਰ ਫ੍ਰੀ ਦੇ ਦਾਂਗੇ।
ਹਾਂ, ਸਾਬਤ ਕਰ ਦੇ ਬਾਈ, ਆਪਣੀ ਜ਼ਿੰਮੇਵਾਰੀ ਹੋਊਗੀ। ਹਾਂ, ਜਿਹੜਾ ਰੇਟ ਕਹੇ ਉਹ ਰੇਟ ਲੈ ਜਾ ਬੰਦਾ। ਇਹ ਵੀ ਹੈ ਬਾਈ ਆਪਣੇ ਲਈ ਖਾਸੀਅਤ ਆਹ ਰੀਪਰ ਮਤਲਬ ਜਿਹੜਾ ਚੌਵੀ ਮਾਡਲ ਜਗਜੀਤ ਦਾ, ਠੀਕ ਹੈ ਬਾਈ, ਸੀਰੀਅਲ ਨੰਬਰ ਚੈੱਕ ਕਰਾ ਦੀ।
ਹਾਂ ਠੀਕ ਹੈ,
ਜੇ ਕੋਈ ਬੰਦਾ ਕਹਿੰਦਾ ਵੀ ਰੀਪਰ ਪੇਂਟ ਹੈ ਤਾਂ ਆਪਾਂ ਵੀਰੇ ਰੀਪਰ ਜਿਹੜੇ ਰੇਟ ਕਹੇ ਉਹ ਰੇਟ ਲੈ ਜੇ ਬੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਪੰਜ ਚੈੱਕ ਕਰਾ ਦੀ ਮਨਪ੍ਰੀਤ, ਉਹ ਪੰਜ ਦਿਖਾ ਦੀ।
ਹਾਂ
ਜੇ ਕੋਈ ਬੰਦਾ ਐ ਕਹਿੰਦਾ ਵੀ ਪੇਂਟ ਹੈ ਤਾਂ ਬਾਈ ਕਹਿੰਦਾ ਵੀ ਜਿਹੜਾ ਰੇਟ ਕਹਿੰਦਾ ਉਹਨੇ ਪੇਂਟ ਸਾਬਤ ਕਰ ਦੇ, ਆਪਾਂ ਉਸੇ ਰੇਟ ਦੇ ਦਾਂਗੇ ਹਨਾ ਬਾਈ।
ਹਾਂ ਹਾਂ ਬਾਈ ਜ਼ਰੂਰ ਬਾਈ, ਓਰੀਜਨਲ ਮਿਲੂਗਾ।
ਉੱਗਰ ਦਾ ਵੀ ਰੰਗ ਉਵੇਂ ਹੀ ਪਿਆ ਯਾਰ, ਮੇਰਾ ਖਿਆਲ ਯਾਰ ਇਹਨੇ ਚ- ਚੱਲੀ ਮਤਲਬ ਵੀਹ ਤੀਹ ਟਰਾਲੀਆਂ ਬਣੀਆਂ ਹੋਣਗੀਆਂ।
ਇੰਨੇ ਕੇ ਬਣੇ ਹੋਏ ਨੇ ਵੀਰੇ।
ਠੀਕ ਹੈ, ਇਹ ਵੀ ਪੰਜਾਬ ਦਾ ਹੀ ਰੀਪਰ ਆ।
ਇਹ ਵੀ ਪੰਜਾਬ ਦਾ ਵੀਰੇ ਰੀਪਰ।
ਠੀਕ ਹੈ, ਕੀ ਰੇਟ ਕਰ ਦਈਏ ਇਹਦਾ ਆਪਾਂ?
ਇਹ ਵੀਰੇ ਦੋ ਲੱਖ ਨੱਬੇ ਹਜ਼ਾਰ ਦਾ, ਬਾਕੀ ਮੌਕੇ ਦੇ ਮਾਨ ਤਾਂ ਜ਼ਰੂਰ ਕਰਾਂਗੇ ਬਾਈ ਦਾ।
ਦੋ ਲੱਖ ਨੱਬੇ ਹਜ਼ਾਰ ਦਾ, ਮੌਕੇ ਦੇ ਮਾਨਤਾਨ ਹੋ ਜੂ, ਚੌਵੀ ਮਾਡਲ ਆ।
ਹਾਂ, ਕਿਉਂਕਿ ਇਹਦੀ ਚਾਲ ਪਤਾ ਕੀ ਚੱਕਰ ਹੈ ਵੀਰੇ, ਇਹਦੀ ਚਾਲ ਤਾਂ ਜਮੀ ਘੱਟ ਹੈਗੀ, ਜਮੀ ਮੰਨ ਲਓ ਵੀਹ ਤੀਹ ਟਰਾਲੀਆਂ ਹੋਈਆਂ ਹੋਈਆਂ ਨੇ।
ਠੀਕ ਹੈ,
ਉਹ ਰੀਪਰ ਨਾਲੋਂ ਬੰਦਾ ਆਪ ਆ ਕੇ ਦੇਖ ਕੇ ਕਹਿ ਦੂਗਾ, ਚਾਰ ਰੀਪਰ ਨੇ ਮੰਨ ਲਓ ਜਗਜੀਤ ਦੇ ਚੌਵੀ ਮਾਡਲ, ਅਲੱਗ-ਅਲੱਗ ਕੰਡੀਸ਼ਨਾਂ ਨੇ।
ਠੀਕ ਹੈ ਬਾਈ, ਠੀਕ ਹੈ। ਲੈ ਵੀ ਮਿੱਤਰੋ, ਜੇ ਨਵਾਂ ਲੈਣ ਜਾਂਦੇ ਹੋ ਨਾ, ਨਵਾਂ ਰੀਪਰ, ਪੈਸਿਆਂ ਦੀ ਹੋ ਜੂਗੀ ਬਚਤ, ਨਵਾਂ ਹੀ ਹੈ ਇਹ। ਕੀ ਕਹਿੰਦਾ ਮਾੜਾ ਮੋਟਾ ਕੋਈ ਹਜ਼ਾਰ ਦੋ ਹਜ਼ਾਰ ਦਾ ਖਰਚਾ ਹੋਵੇ ਇਹਦੇ ਚ, ਨਵਾਂ ਹੀ ਹੈ ਜਮਾ, ਜਾ ਕੇ ਕ੍ਰਾਸ ਪਾਉਣਾ ਨਾ ਬਾਈ।
ਹਾਂ ਹਾਂ ਬਾਈ, ਬਲੇਡ ਅਲੱਗ ਵੀ ਨਹੀਂ ਪਾਣਾ ਵੀਰੇ।
ਬਲੇਡ ਵੀ ਮੇਰਾ ਖਿਆਲ ਆ ਵੀ ਲਗਭਗ ਵਿੱਚ ਪਈ ਹੋਣਗੇ ਯਾਰ, ਉਹ ਚੱਲੇ ਹੀ ਨਹੀਂ ਰੀਪਰ।
ਹਾਂ ਹਾਂ ਹਾਂ, ਨਾ ਚੱਲੇ ਨਹੀਂ ਹੈ ਵੀਰੇ।
ਬਾਈ ਪੈਸਿਆਂ ਦੀ ਬਚਤ ਹੋਣ ਵਾਲੀ ਹੈ, ਜਿਹੜੇ ਮੇਰੇ ਵੀਰ ਨੇ ਲੈਣਾ ਨਾ ਉਹ ਬਾਈ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕਰ ਲਿਓ। ਜਿਹਨੇ ਨਵਾਂ ਰੀਪਰ ਲੈਣਾ ਇੱਥੇ ਆ ਜਾਓ ਪਹਿਲਾਂ, ਨਾਲੇ ਪੈਸੇ ਬਚਣਗੇ ਨਾਲੇ ਚੀਜ਼ ਮਿਲੂਗੀ ਵਧੀਆ। ਤੇ ਆਹ ਬਾਈ ਕਿਹੜਾ ਮਾਡਲ ਆ ਗਈ?
ਇਹ ਵਿਸ਼ਵਕਰਮਾ ਵੀਰੇ ਚੌਵੀ ਮਾਡਲ, ਲੇਜ਼ਰ ਕਟਿੰਗ ਵਾਲਾ।
ਵਿਸ਼ਵਕਰਮਾ ਚੌਵੀ ਮਾਡਲ, ਲੇਜ਼ਰ ਕਟਿੰਗ, ਬੰਦ ਬਾਡੀ ਹੈ ਨਾ ਬਾਈ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਆ ਗਈ, ਚੌਵੀ ਮਾਡਲ ਆ।
ਹਾਂ ਹਾਂ, ਬੰਦ ਬਾਡੀ ਚ ਵੀਰੇ। ਹਾਂਜੀ,
ਤੇ ਇਹਦਾ ਬਾਈ ਲਵੇਟਾਂ ਲਵੂਟਾਂ ਦੀ ਤਾਂ ਓਕੇ ਆ।
ਓਕੇ ਬਿਲਕੁਲ ਵੀਰੇ, ਓਕੇ।
ਠੀਕ ਆ, ਬਲੇਡਾਂ ਦੇ ਪਾਸੇ ਬਦਲ ਕੇ ਚੱਲੂਗੀ।
ਹਾਂ, ਪਾਸੇ ਬਦਲ ਗਏ ਵੀਰੇ।
ਠੀਕ ਆ, ਬਲੇਡਾਂ ਦੇ ਪਾਸੇ ਬਦਲ ਕੇ ਚੱਲੂਗੀ। ਤੇ ਬਾਈ ਇਹ ਤਾਂ ਨਹੀਂ ਹੁੰਦਾ ਵੀ ਮੰਨ ਲਓ ਮਾਡਲ ਕੋਈ ਹੋਰ ਹੈ ਤੇ ਆਪਾਂ ਕੋਈ ਹੋਰ ਕਹਿ ਦਈਏ।
ਨਾ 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 ਵੀਰੇ, ਓਰੀਜਨਲ ਜਿਹੜੀ ਚੀਜ਼ ਕਹਾਂਗੇ ਉਹੀ ਮਿਲੂਗੀ। ਇਹਦੇ ਦਾ ਬਕਾਇਦਾ ਵੀਰੇ ਲੇਜ਼ਰ ਕਟਿੰਗ ਆ, ਦੇਖੋ ਦੋ ਹਜ਼ਾਰ ਚੌਵੀ ਦੀ, ਦਿਖਾ ਦੇ ਬਾਈ ਨੂੰ, ਲੇਜ਼ਰ ਕਟਿੰਗ ਚੌਵੀ ਦੀ।
ਠੀਕ ਹੈ, ਆਹ ਦਿਖਾ ਦੇ ਬਾਈ ਇੱਥੋਂ ਚੌਵੀ ਦੀ ਲੇਜ਼ਰ ਕਟਿੰਗ ਹੈ। ਇਹਦਾ ਇਹ ਵੀ ਨਹੀਂ ਹੈਗਾ ਨਾ ਬਾਈ ਵੀ ਪਲੇਟ ਬਦਲ ਦਾਂਗੇ ਆਪਾਂ ਨਾ ਆਹ।
ਨਾ ਨਾ ਵੀਰੇ, ਹੁਣ ਤਾਂ ਗਏ ਕੰਮ ਨਾ ਉਹ।
ਹਾਂ, ਇਹਦਾ ਬਾਈ ਕੀ ਰੇਟ ਕਰ ਦਈਏ?
ਇਹਦਾ ਵੀਰੇ ਦੋ ਲੱਖ ਬਾਹਠ ਹਜ਼ਾਰ ਰੁਪਏ।
ਦੋ ਲੱਖ ਬਾਹਠ ਹਜ਼ਾਰ। ਜੇ ਬਾਈ ਕਿਸੇ ਨੇ ਮੰਨ ਲਓ ਰੀਪਰ ਪਸੰਦ ਆ ਗਿਆ ਕਿਸੇ ਨੂੰ, ਇੱਥੋਂ ਆਪਾਂ ਭੇਜ ਦਾਂਗੇ ਵੀਡੀਓ ਦੇਖ ਕੇ।
ਹਾਂ ਹਾਂਜੀ ਹਾਂਜੀ, ਹਾਂ ਭੇਜ ਦਾਂਗੇ ਵੀਰੇ, ਜ਼ਰੂਰ ਭੇਜ ਦਾਂਗੇ।
ਠੀਕ ਹੈ, ਗੱਡੀ ਦਾ ਪ੍ਰਬੰਧ ਹੈਗਾ ਆਪਣੇ ਕੋਲ?
ਹਾਂ, ਗੱਡੀ ਦਾ ਪ੍ਰਬੰਧ ਹੈਗਾ ਵੀਰੇ।
ਠੀਕ ਹੈ, ਬਾਈ ਕਹਿੰਦਾ ਵੀ ਗੱਡੀ ਦਾ ਵੀ ਪ੍ਰਬੰਧ ਹੈਗਾ, ਜੇ ਕਿਸੇ ਨੇ ਰੀਪਰ ਪਸੰਦ ਕਰ ਲਿਆ ਪੇਮੈਂਟ ਕਰ ਦੋ ਤੇ ਰੀਪਰ ਭੇਜ ਵੀ ਦੇਣਗੇ ਬਾਈ ਹੋਰੀ, ਹੋਮ ਡਿਲੀਵਰੀ ਹੋ ਜੂਗੀ। ਜਿਹੜਾ ਖਰਚਾ ਆਊਗਾ ਪੰਦਰਾਂ ਚੌਦਾਂ ਰੁਪਏ ਪਰ ਕਿਲੋਮੀਟਰ ਲੈਣਾ ਨਾ ਬਾਈ।
ਹਾਂ ਹਾਂ ਬਾਈ, ਜਿਵੇਂ ਗੱਡੀ ਵਾਲੇ ਆਪਣੇ ਆਉਂਦੇ ਨੇ, ਮਤਲਬ ਪੰਦਰਾਂ ਸੋਲਾਂ ਰੁਪਏ ਕਿਲੋਮੀਟਰ ਨਾਰਮਲ ਚੱਲਦਾ ਹੈਗਾ, ਕਿਉਂਕਿ ਸੌ ਕਿਲੋਮੀਟਰ ਲੱਗਦਾ।
ਠੀਕ ਹੈ,
ਦੇਖ ਵੀਰੇ, ਕੋਈ ਵੀ ਗੱਡੀ ਵਾਲਾ ਯਾਰ ਕਿਰਾਇਆ ਖੋਲ ਕੇ ਜਾਂਦਾ ਹੈ। ਜੇ ਸੌ ਕਿਲੋਮੀਟਰ ਵੱਧ ਪਟਾ ਵਧੀਆ ਵਾਟ ਤਾਂ ਪੰਦਰਾਂ ਰੁਪਏ ਕਿਲੋਮੀਟਰ ਦੇ ਬਾਈ ਸੋਲਾਂ ਰੁਪਏ ਚੱਲਦਾ, ਉੱਥੇ ਜਾਂਦੇ ਨੇ ਛੱਡ ਆਣਗੇ।
ਠੀਕ ਹੈ, ਠੀਕ ਹੈ। ਯਾਰ ਦਿਖਾ ਦੀ ਗੈਪ ਗੂਪ ਡਰਮ ਜਮਾ ਨਾਲ ਦੇ ਹੀ ਪਿਆ, ਚੱਲਿਆ ਥੋੜਾ ਹੀ ਹੈ ਇਹ ਵੀ ਰੀਪਰ।
ਹਾਂ, ਇਹ ਵੀ ਥੋੜੀ ਚੱਲੇ ਹੈ ਵੀਰੇ।
ਰੰਗ ਰੰਗ ਦੀ ਜਿਵੇਂ ਗੱਲ ਵੀ ਗੱਡੀਆਂ ਨਾਲ ਹੀ ਚਮਕਦਾ ਹੁੰਦਾ, ਐ ਚਮਕਦਾ ਰੀਪਰਾਂ ਦਾ।
ਹਾਂ ਹਾਂ
ਬਾਈ ਨੇ ਸ਼ੌਂਕੀਆ ਚੀਜ਼ਾਂ ਹੀ ਲਿਆਤੀਆਂ ਹੋਈਆਂ ਨੇ ਜਿਹੜੀਆਂ ਹੈਗੀਆਂ ਨੇ ਬਾਈ ਕੋਲੇ।
ਕੋਈ ਉਹ ਕਬਾੜ ਜਿਹਾ ਮਾਲ ਨਹੀਂ ਲਿੱਤਾ ਹੋਇਆ ਹਨਾ ਬਾਈ।
ਹਾਂ ਹਾਂ ਵੀਰੇ, ਕਬਾੜ ਵਾਲਾ ਕੰਮ ਮੈਨੂੰ ਜਿਹੜਾ ਕਹਿ ਕੇ ਦਵਾਂਗੇ ਵੀਰੇ, ਜਿਹੜੇ ਤੇ ਹੋਣ ਵਾਲਾ ਕੰਮ ਆ ਉਹ ਆਪਾਂ ਦੱਸਾਂਗੇ ਵੀ ਬਾਈ ਇਹਦਾ ਆਹ ਕੰਮ ਹੋਣ ਵਾਲਾ, ਉਹਦਾ ਉਹ ਕੰਮ ਹੋਣ ਵਾਲਾ।
ਠੀਕ ਹੈ, ਠੀਕ ਹੈ,
ਇਹ ਰੀਪਰ ਦਾ ਕਿਸੇ ਦਾ ਨਹੀਂ ਹੋਣ ਵਾਲਾ। ਦੋ ਰੀਪਰ ਆਪਣੇ ਲਈ ਹੈਗੇ ਨੂੰ ਦੱਸਾਂਗੇ ਬਾਈ ਉਰੋਂ ਇਹਦਾ ਮੰਨ ਲਓ ਇੰਨਾ ਕੁ ਪੇਂਟ ਉਤਰਿਆ ਹੋਇਆ, ਆਹ ਕੰਮ ਹੋਣ ਵਾਲਾ।
ਠੀਕ ਹੈ ਬਾਈ, ਠੀਕ।
ਆਹ ਇੱਕ ਰੀਪਰ ਇਹ ਆ ਵੀਰੇ, ਘਰ ਦਾ ਰੀਪਰ ਆਪਣੇ ਲਈ ਨਿਊ ਵਿਸ਼ਵਕਰਮਾ ਚੋਪਰ ਵਾਡੀ ਚ ਤੇਈ ਮਾਡਲ।
ਅੱਛਾ, ਤੇਈ ਮਾਡਲ ਚੌਪਰ ਵਾਡੀ ਜੀ ਨੂੰ ਵਿਸ਼ਵਕਰਮਾ।
ਹਾਂ ਹਾਂ ਵੀਰੇ, ਹਾਂ ਨਾਟ ਗਿਆਰਾਂ ਟਾਇਰਾਂ 'ਚ ਵੀਰੇ, ਇਹ ਵੀ ਓਰੀਜਨਲ ਹੈ ਪੂਰਾ, ਕੋਈ ਪੇਂਟ ਪੂੰਟ ਨਹੀਂ।
ਠੀਕ ਹੈ, ਨਾਟਕਰਾਂ ਦੇ ਟਾਇਰਾਂ ਚ ਆ ਵੀ। ਠੀਕ ਹੈ, ਇਹ ਬਾਈ ਨੇ ਢਕਿਆ ਪਿਆ ਉੱਤੇ ਜਾਲੀ ਜੂਲੀ ਪਈ ਹੈ ਨਾ।
ਹਾਂ ਵੀਰੇ, ਘਰ ਦੀ ਰੀਪਰ ਆਪਣਾ, ਇਹ ਵੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ ਬਾਈ। ਇਹਦੀ ਰਿਪੇਅਰ ਪੂਰ ਦਾ ਕੀ ਸਿਸਟਮ ਆ?
ਇਹਦਾ ਵੀਰੇ ਨਾਰਮਲ ਹੈ ਇਹਦੀ ਤਾਂ, ਕਿਉਂਕਿ ਘਰ ਘਰ ਦੀ ਤੂੜੀ ਕਰਦੇ ਆਪਾਂ ਇਹਦੇ ਨਾਲ।
ਅੱਛਾ, ਠੀਕ ਆ। ਇਹਦਾ ਪੰਚ ਦਿਖਾ ਦੀ ਇਹਦਾ ਬਾਈ ਯਾਰ।
ਹਾਂ ਹਾਂ, ਲੇਜ਼ਰ ਕਟਿੰਗ ਵਾਲੇ ਵੀਰੇ, ਦੋ ਹਜ਼ਾਰ ਤੇਈ ਮਾਡਲ।
ਆਹ ਸੀ ਤੇਈ ਤੇਈ ਮਾਡਲ ਲੇਜ਼ਰ ਕਟਿੰਗ ਚ ਹੈ ਬਾਈ।
ਹਾਂ ਹਾਂ ਵੀਰੇ,
ਕਿੰਨੇ ਅੱਗੇ ਬਾਈ ਕੋਲੇ ਜਗਜੀ ਦਾ ਚੌਵੀ ਮਾਡਲ ਰੀਪਰ ਹੈ, ਬੰਦ ਵਾਡੀ ਹੈ ਬਾਈ, ਬੰਦ ਵਾਡੀ ਨਾਟਕਾਂ ਦੇ ਟਾਇਰਾਂ 'ਚ ਨਾ।
ਹਾਂ ਬੰਦ ਵਾਡੀ ਬਾਈ। ਹਾਂ ਨਾਟਕ ਨੇ ਟਾਇਰਾਂ 'ਚ ਬਾਈ।
ਠੀਕ ਹੈ, ਤੇ ਰੀਪਰ ਇੰਨਾ ਕੁ ਸਾਫ਼ ਹੈ, ਜੇ ਆਪਾਂ ਇਹਨੂੰ ਦੁਬਾਰੇ ਜਗਜੀਤ ਵਾਲਿਆਂ ਦੇ ਛੱਡੇਈਏ ਕੋਈ ਐ ਨਹੀਂ ਕਹਿ ਸਕਦਾ ਵੀ ਰੀਪਰ ਚੱਲਿਆ ਹਨਾ ਬਾਈ।
ਹਾਂ ਹਾਂ ਬਾਈ,
ਮੇਰਾ ਖਿਆਲ ਆ ਵੀ ਇਹਦੇ ਨਾਲ ਵੀ ਯਾਰ ਤੀਹ ਚਾਲੀ ਟਰਾਲੀਆਂ ਬਣੀਆਂ ਹੋਣਗੀਆਂ।
ਹਾਂ ਇੰਨੇ ਕੇ ਬਾਈ।
ਬਾਈ ਗੱਲ ਕਰੀਏ ਆਪਾਂ ਕਿੱਥੋਂ ਭਾਲ ਕੇ ਲਿਆਉਣੇ ਆ, ਪੰਜਾਬ ਦੇ ਰੀਪਰ ਹੀ ਨੇ ਇਹ?
ਹਾਂ ਪੰਜਾਬ ਦੇ ਰੀਪਰ ਨੇ ਬਾਈ।
ਠੀਕ ਹੈ, ਮਤਲਬ ਥੋੜੀ ਥੋੜੀ ਚਲਾ ਕੇ ਕਿਸੇ ਨੇ ਵੇਚਤੇ ਹਨਾ, ਰੀਸੇਲ ਕਰਤੇ।
ਹਾਂ ਬਾਈ, ਮਜਬੂਰੀਆਂ ਹੋ ਜਾਂਦੀਆਂ ਨੇ ਕਈ ਵਾਰੀ, ਵੇਚ ਦਿੰਦੇ ਨੇ ਬੰਦੇ।
ਹਾਂ, ਰੀਲ ਦਾ ਰੰਗ ਦਿਖਾ ਦੀ ਮਨਪ੍ਰੀਤ, ਉਵੇਂ ਹੀ ਪਿਆ ਯਾਰ, ਜਿਵੇਂ ਮੰਨ ਲਓ ਕੰਪਨੀ ਨੇ ਮਾਰਿਆ ਹੋਇਆ ਨਾ ਉਵੇਂ ਹੀ ਪਿਆ ਸਾਰਾ।
ਹਾਂ ਬਾਈ,
ਆਹ ਚੀਜ਼ ਵੀ ਜਮਾ ਉਵੇਂ ਹੀ ਪਈ ਆ। ਤੇ ਬਾਈ ਮਾਡਲ ਇਹ ਕਿਹੜਾ? ਚੌਵੀ ਚੌਵੀ ਮਾਡਲ ਹੈ।
ਚੌਵੀ ਮਾਡਲ ਹੈ ਵੀਰੇ।
ਕੀ ਰੇਟ ਕਰਦੀ ਇਹਦਾ ਬਾਈ ਆਪਾਂ?
ਇਹਦਾ ਵੀਰੇ ਦੋ ਲੱਖ ਨੱਬੇ ਹਜ਼ਾਰ ਰੁਪਏ।
ਦੋ ਲੱਖ ਨੱਬੇ ਹਜ਼ਾਰ ਮਾਣ ਤਾਣ ਹੋ ਜਾਊਗਾ।
ਹਾਂ ਬਾਈ, ਹੋ ਜੂ ਮਾਨਤਾਨ ਬਾਈ।
ਪਾਸੇ ਬਦਲੇ ਜਾਣਗੇ ਤੇ ਮੇਰਾ ਬਲੇਡ ਦਾ ਯਾਰ ਨਹੀਂ ਪਤਾ ਨਹੀਂ ਬਦਲੇ ਜਾਣ, ਐਂ ਚੱਲੂਗਾ।
ਹਾਂ ਹਾਂ, ਨਾ ਬਦਲਣ ਦੀ ਲੋੜ ਨਹੀਂ ਬਾਈ, ਇੱਕ ਅੱਧਾ ਵਿੱਚ ਦੀ ਪੈ ਜੇ, ਹਾਂ ਵੀਹ ਤੀਹ ਬਲੇਡ ਪੈ ਜਾਣ ਤਾਂ ਅਲੱਗ ਗੱਲ ਹੈ।
ਠੀਕ ਹੈ। ਲੈ ਵੀ ਮਿੱਤਰੋ, ਇਹ ਵੀ ਇੱਕ ਵਧੀਆ ਗੱਲ ਆ, ਬਾਈ ਕਹਿੰਦਾ ਵੀ ਇਹਦੇ ਪਾਸੇ ਬਦਲਣ ਦੀ ਵੀ ਲੋੜ ਨਹੀਂ, ਕੀ ਕਹਿਣਾ ਦੋ ਚਾਰ ਟੁੱਟੇ ਨਿਕਲੇ ਹੋਣ ਵਿੱਚੋਂ, ਏਦਾਂ ਹੀ ਚੱਲੂਗਾ ਇਹ।
ਹਾਂ ਹਾਂ
ਨਵਾਂ ਲੈਣ ਜਾਂਦੇ ਹੋ, ਨਵਾਂ ਲੈਣ ਲੈਣ ਜਾਣ ਦੀ ਲੋੜ ਨਹੀਂ, ਨਾਲੇ ਤਾਂ ਪੈਸਿਆਂ ਦੀ ਬਚਤ ਆ, ਨਾਲੇ ਰੀਪਰ ਨਵੇਂ ਦਾ ਨਵਾਂ ਹਨਾ ਬਾਈ।
ਹਾਂ, ਪੈਸੇ ਨਹੀਂ ਬਚਤ ਬਾਈ ਜ਼ਰੂਰ। ਹਾਂ ਨਵਾਂ ਰੀਪਰ ਬਾਈ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਹੈ।
ਹਾਂ, ਉੱਗਰ ਦਾ ਰੰਗ ਦਿਖਾ ਦੀ, ਜਿਵੇਂ ਆਹ ਟਰਾਲੀਆਂ ਪੈਂਦੀਆਂ ਸੋ ਰੰਗ ਲੈ ਜਾਂਦਾ ਹਨਾ। ਆਹ ਦੇਖ ਮੇਰੇ ਕੋਲ ਟਰਾਲੀਆਂ ਯਾਰ ਬਦਲੀਆਂ ਥੋੜੀਆਂ ਨੇ, ਕੋਈ ਯਾਰ ਐਂ ਤਾਂ ਨਹੀਂ ਸੀ ਵੀ ਇੱਕ ਟਰਾਲੀ ਹੋਵੇ ਅਗਲੇ ਕੋਲ ਵੀ ਉਸੇ 'ਚ ਹੀ ਦੁਬਾਰੇ ਲਾਈ ਜਾਲੀ 'ਚ ਉਸੇ 'ਚ ਹੀ ਪਾਈ ਜਾਵੇ ਹਨਾ।
ਹਾਂ ਹਾਂ ਹਾਂ, ਥੋੜੀ ਚੱਲਿਆ ਹੈ ਨਾ ਬਾਈ। ਨਾ ਨਾ ਵੀਰੇ, ਹੈ ਕਈ ਵਾਰੀ ਉਹ ਹੁੰਦਾ ਨਾ ਵੀਰੇ, ਪਤਾ ਕੀ ਚੱਕਰ ਹੈ, ਕਈ ਬੰਦੇ ਨਾ ਘਰ ਘਰ ਦੀ ਤੂੜੀ ਕਰਦੇ ਨੇ, ਕਿਰਾਏ ਦਾ ਕੰਮ ਨਹੀਂ ਕਰਦੇ।
ਹਾਂ, ਠੀਕ ਹੈ,
ਅਗਲਾ ਵੀਹ ਪੰਜਾਹ ਟਰਾਲੇ ਹੁੰਦੇ, ਅਗਲਾ ਕਹਿੰਦਾ ਬਾਈ ਨਹੀਂ ਕਰਾਵਾਂਗੇ ਕਿਰਾਏ ਦੇ, ਵਧੀਆ ਬੰਦੇ ਹੁੰਦੇ ਜ਼ਿਮੀਂਦਾਰ ਲਾ ਲੈ ਵੀ ਨਹੀਂ ਕਰਾ ਕੇ ਰਾਜੀ ਕਿਰਾਏ ਤੇ।
ਠੀਕ ਹੈ, ਠੀਕ ਹੈ। ਆਹ ਮੰਨ ਲਓ ਹੁੱਕ ਵਾਲਾ ਵੀ ਜੁਗਾੜ ਨਾ ਜਮਾ ਫੁੱਲ ਟਾਇਟ ਪਿਆ, ਕੋਈ ਇਥੋਂ ਕਿੱਲੀ ਵਾਲਾ ਵੀ ਨਹੀਂ ਲਿਆ ਯਾਰ, ਇੱਥੋਂ ਵਿੱਚੋਂ ਵੀ ਨਹੀਂ ਲਿਆ ਹਨਾ।
ਹੂੰ, ਉਰੋਂ ਵੀ ਰੰਗ ਰੁੰਗ ਜਮੀ ਨੀ ਉਤਰਿਆ ਦੇਖੋ ਬਾਈ। ਹਾਂ ਨਹੀਂ, ਵਿੱਚੋਂ ਰੰਗ ਉਤਰ ਜਾਂਦਾ ਉਰੋਂ ਵੀ।
ਹੂੰ, ਇਹ ਯਾਰ ਮੈਨੂੰ ਐ ਲੱਗਾ ਵੀ ਤੂੰ ਜਗਜੀਤ ਨਾਲ ਦੀ ਲਿਆ ਕੇ ਖੜਾ ਰੱਖੀ ਬਾਈ ਯਾਰ। ਇਹ ਤੋਂ ਬਾਅਦ ਫਿਰ ਚੌਵੀ ਮਾਡਲ ਆ ਗਿਆ,
ਆਹ ਵੀ ਚੌਵੀ ਮਾਡਲ ਇਹ ਛੋਟੇ ਟਾਇਰਾਂ 'ਚ ਬਾਈ।
ਚੌਵੀ ਮਾਡਲ ਛੋਟੇ ਟਾਇਰਾਂ ਚ ਆ ਗਿਆ।
ਹਾਂਜੀ,
ਤੇ ਇਹਦਾ ਬਾਈ ਰਿਪੇਅਰ ਪੂਰ ਦਾ ਕੀ ਸਿਸਟਮ ਆ? ਇਹਦਾ ਵੀ ਉਹੀ ਹੈ?
ਇਹਦੇ ਵੀਰੇ ਮੰਨ ਲਓ ਬਲੇਡ ਆਪਾਂ ਨੂੰ ਮੰਨ ਲਓ ਪਾਸੇ ਘੁਮਾਉਣੇ ਪੈਣਗੇ, ਬਲੇਡ 'ਚ ਪੈ ਸਕਦੇ ਨੇ ਮੰਨ ਲਓ ਪੰਜਾਹ ਸੱਠ ਬਲੇਡ ਪੈਣਗੇ।
ਠੀਕ ਹੈ। ਇਹਦਾ ਕੀ, ਇਹਦਾ ਜਗਜੀਤ ਦਾ ਡਰਮ ਹੀ ਘੁੰਮ ਜਾਂਦਾ ਨਾ।
ਹਾਂ ਹਾਂ ਵੀਰੇ, ਡਰਮ ਵੀ ਘੁੰਮ ਜਾਣਾ, ਪਰ ਇਹਦੀ ਇੱਕ ਬਲੇਡ ਨਾਲ ਦੋ ਬਲੇਡ ਖੁੱਲਦੇ ਨੇ।
ਠੀਕ ਹੈ। ਹਾਂ ਹਾਂ ਹਾਂ, ਇਹਦੀ ਰਿਪੇਅਰ ਕਰਨੀ ਵੀ ਸੌਖੀ ਆ।
ਹਾਂ ਹਾਂ, ਰਿਪੇਅਰ ਕਰਨੀ ਸੌਖੀ ਆ ਬਾਈ।
ਠੀਕ ਹੈ।
ਤੇ ਰੰਗ ਰੂਪ ਦੀ ਇਹ ਵੀ ਪੂਰੀ ਸੋਹਣੀ ਆ।
ਇਹ ਵੀ ਪੂਰੀ ਸੋਹਣੀ ਹੈ। ਆਹ ਚੀਜ਼ ਦਾ ਸਿਰਫ ਇਹਦਾ ਇੰਨਾ ਕੁ ਇੱਥੋਂ ਰੰਗ ਉਤਰਿਆ, ਕਈ ਵਾਰੀ ਨਾ ਇਹ ਉੱਗਰ ਹੁੰਦੇ ਨੇ, ਟਾਈਟ ਕਰ ਲੈਂਦੇ ਨੇ, ਕੜੇ ਬਣਾਉਂਦੇ ਨੇ ਜਿਹੜੇ ਨਾ ਟਰਾਲੀ ਪਾਉਣ ਵਾਲੇ।
ਹਾਂ, ਕਈ ਵਾਰੀ ਟਰਾਲੀਆਂ ਦੇ ਚ।
ਹਾਂ, ਉਹ ਚਾਲ ਤੇ ਇਹਦੀ ਵੀ ਦੇਖ ਲੈ ਬਾਈ, ਆਹ ਹੁੱਕ ਤੋਂ ਦਿਖਾ ਦੇ, ਦੇਖ ਜਮਾ ਵੀ।
ਠੀਕ ਹੈ, ਠੀਕ ਹੈ। ਚੱਲਿਆ ਰੀਪਰ ਇਹ ਵੀ ਥੋੜਾ ਹੀ ਆ ਯਾਰ।
ਹਾਂ ਹਾਂ, ਅੰਦਰੋਂ ਦਿਖਾ ਦੇ ਬਾਈ ਉਰੋਂ।
ਰੰਗ ਰੂਪ ਦਾ ਰੀਪਰ ਜੰਮਾ ਮੈਂ ਕਹਿਣਾ ਵੀ ਉਹੋ ਜਿਹਾ ਹੀ ਪਿਆ ਹਨਾ ਬਾਈ।
ਹਾਂ ਬਾਈ,
ਇਹ ਜਿਹੜੀ ਮੇਨ ਗੱਲ ਆ ਸੰਭਾਲ ਦੀ ਗੱਲ ਹੈ, ਜਿਹੜੇ ਪਹਿਲਾਂ ਬਾਈ ਕੋਲੇ ਸੀ ਉਹਦੀ ਵੀ ਸੰਭਾਲ ਸੀ, ਤੇ ਬਾਕੀ ਫਿਰ ਆਪਣੇ ਕੋਲੇ ਆ ਗਿਆ।
ਹਾਂ ਹਾਂ,
ਆਪਣੇ ਦਾ ਫਿਰ ਬਾਈ ਦੇਖੀ ਜਾਂਦੇ ਆਪਾਂ ਹਨਾ, ਘੰਟਾ ਤਾਂ ਆਪਾਂ ਨੂੰ ਲਿਫਾਫੇ ਲਾਉਣ ਤੇ ਲੱਗ ਗਿਆ।
ਆਪਾਂ ਬਾਈ ਸਵਾਲ ਕੀ ਰੱਖਦੇ ਆ। ਹਾਂ ਬਾਈ,
ਤੇ ਇਹਦਾ ਬਾਈ ਕੀ ਰੇਟ ਕਰ ਦਈਏ?
ਇਹ ਵੀਰੇ ਦੋ ਲੱਖ ਪਚਾਸੀ ਹਜ਼ਾਰ ਦੇ ਦਾਂਗੇ ਵੀਰੇ।
ਮਾਣ ਤਾਣ ਹੋ ਜਾਊਗਾ?
ਹੈ? ਹਾਂ ਵੀਰੇ, ਚ ਕਰਦਾ ਮਾਨਤਾਨ ਹੈ ਦੇ ਦੀ।
ਮਾਣ ਤਾਣ ਅੱਸੀ ਦਾ ਦੇ ਦਈਏ? ਅੱਸੀ ਦਾ।
ਅਰੇ ਇੱਕ ਹੋਰ ਆ ਬਾਈ ਖਾਸੀਅਤ ਆ, ਇਹ ਚ ਸਟੈਪ ਵੀ ਨਾਲ ਹੈ।
ਹਾਂ, ਸਟੈਪ ਪੱਤੀ ਨਾਲ ਹੈ।
ਹਾਂ ਚੱਲ ਬਾਈ ਨੇ ਕਹਿਤਾ ਕੋਈ ਗੱਲ ਨਹੀਂ, ਆਉਣ ਲੱਗਾ ਸਟੈਪ ਪੱਤੀ ਨਾਲ ਦੀ।
ਠੀਕ ਹੈ। ਲੈ ਬਾਈ ਆਪਾਂ ਪੰਜ ਹਜ਼ਾਰ ਆਪਾਂ ਘਟਾਤਾ, ਚੌਵੀ ਮਾਡਲ ਇੱਕ ਲੱਖ ਦੋ ਲੱਖ ਦੋ ਲੱਖ ਅੱਸੀ ਹਜ਼ਾਰ ਦਾ।
ਹਾਂ ਦੋ ਲੱਖ।
ਨਵਾਂ ਲੈਣ ਜਾਂਦੇ ਹੋ ਪੈਸਿਆਂ ਦੀ ਬਚਤ ਹੈ।
ਹਾਂ ਟਾਇਰ ਦਿਖਾ ਦੀ ਬਾਈ ਇਹਦੇ, ਟਾਇਰ ਛੋਟੇ ਨੇ ਇਹਦੇ।
ਤੇ A to Z reaper ਜਿਹਨੂੰ ਆਣਾ, ਰੀਪੇਂਟ ਵਗੈਰਾ ਕੋਈ ਨਹੀਂ ਹਨਾ ਬਾਈ?
ਹਾਂ ਨਾ ਕੋਈ ਰੀਪੇਂਟ ਨਹੀਂ ਵੀਰੇ, ਨਾ ਨਾ ਚਾਰ ਰੀਪਰ ਨੇ ਵੀਰੇ ਆਪਣੇ ਜਗਜੀਤ ਦੇ, ਕਿਸੇ ਰੀਪਰ ਦੇ ਰੀਪੇਂਟ ਨਹੀਂ ਹੋਊਗਾ
ਦੋਨੇ ਰੀਪਰਾਂ ਤੇ ਹੈ ਨਹੀਂ ਰੀਪੇਂਟ। ਠੀਕ ਹੈ, ਠੀਕ ਹੈ। ਨਾ ਹੀ ਕਿਤੇ ਕੋਈ ਵੈਲਡ ਬੂਲਡ ਹਨਾ।
ਨਾ, ਕਤੇ ਨਹੀਂ ਵੈਲਡਿੰਗ ਮਿਲੂ ਵੀਰੇ।
ਠੀਕ ਹੈ। ਤੇ ਬਸ ਜਿਹੜਾ ਬਲੇਡਾਂ ਦੇ ਹੀ ਆ, ਬਲੇਡ ਬਦਲਨੇ ਪੈਣਗੇ, ਸੀਜ਼ਨ ਲਾ ਕੇ ਹਰੇਕ ਨੂੰ ਬਦਲਨੇ ਪੈਂਦੇ ਆ।
ਹਾਂ ਹਾਂ ਵੀਰੇ, ਹਾਂ ਹਾਂ ਵੀਰੇ,
ਠੀਕ ਆ। ਤੇ ਮਿੱਤਰੋ ਆ ਜਾਓ ਤੇ ਬਾਈ ਨਾਲ ਕਰ ਲਿਓ ਗੱਲਬਾਤ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲ ਕਰਕੇ ਬਾਈ ਨਾਲ ਰੀਪਰ ਲੈ ਲਿਓ। ਅੱਗੇ ਕੇ ਐਸ ਦਾ ਆ ਗਿਆ ਚੌਪਰ ਬਾਡੀ ਹੈ ਨਾ ਬਾਈ,
ਹਾਂ ਵੀਰੇ, ਚੋਪਰ ਬਾਡੀ ਅਠਾਰਾਂ ਮਾਡਲ ਹੈ।
ਅਠਾਰਾਂ ਮਾਡਲ ਹੈ, ਚੌਪਰ ਬਾਡੀ ਹੈ। ਰੀਪਰ ਬਾਈ ਇਹ ਵੀ ਪੂਰਾ ਵਧੀਆ।
ਹਾਂ ਫੁੱਲ ਸੋਹਣੀ ਕੰਡੀਸ਼ਨ ਹੈ ਬਾਈ।
ਤੇ ਇਹਦੀ ਬਾਈ ਰਿਪੇਅਰ ਲਵੇਟਾਂ ਦਾ ਕਿਵੇਂ ਇਹ ਸੱਚ?
ਲਵੇਟਾਂ ਦਾ ਵੀਰੇ ਓਕੇ ਆ ਪੂਰਾ ਇਹ
ਠੀਕ ਹੈ। ਇਹਦੇ ਰੀਪੇਂਟ ਵਗੈਰਾ ਤਾਂ ਨਹੀਂ ਹੈਗਾ ਕਿਤੇ?
ਵੀਰੇ, ਇਹਦੇ ਕਤੋਂ ਕਤੋਂ ਫਫਾਰ ਹੈ, ਕਤੇ ਕਤੇ ਮੰਨ ਲਓ।
ਠੀਕ ਆ, ਜਿਹੜੀ ਚੀਜ਼ ਹੈਗੀ ਆਪਾਂ ਦੱਸਾਂਗੇ ਵੀ ਜਿੱਥੇ ਹੈਗਾ ਆਪਾਂ ਦੱਸ ਕੇ ਦੇਵਾਂਗੇ।
ਹਾਂ ਹਾਂ ਵੀਰੇ, ਹਾਂ ਹਾਂ ਵੀਰੇ, ਦੱਸ ਕੇ ਦੇਵਾਂ, ਕੰਮ ਘੱਟ ਹੋਇਆ ਹੈ ਮੰਨ ਲਓ, ਕੋਈ ਚਾਲ ਤਾਂ ਨਹੀਂ ਹੈਗੀ ਜਿਵੇਂ ਅਠਾਰਾਂ ਮਾਡਲ ਦਾ ਬਈ ਉਰੋਂ ਰੰਗ ਭੱਜ ਜਾਣਾ ਸਾਰੇ ਦਿਓ, ਇਹਦੇ ਚੂਹੇ ਚਾਹੇ ਨਾਲ ਦੇ ਨੇ ਹਜੇ ਲੱਗ ਵੀ।
ਠੀਕ ਹੈ। ਹੂੰ, ਠੀਕ ਹੈ। ਇਹ ਆਹ ਚੀਜ਼ ਵੀ ਇਹਨਾਂ ਦੀ ਆਈ ਹੋਈ ਹੈ ਹਨਾ।
ਇਹ ਵੀਰੇ ਚੋਪਰ ਜਾਇਆ ਕਰਦੀ, ਬੰਦੇ ਨੇ ਤਾਰੀ ਨਹੀਂ ਹੈਗੀ, ਮੰਨ ਲਓ ਐਂ ਕਸੇ ਹੋਇਆ ਨਾਲ ਦੀ ਇਹ ਸਾਂਭ ਵਾਲੇ ਬੰਦੇ ਲਵੇ ਦੀ ਆ ਵੀ ਉਤਰਦਾ ਵੀਰੇ, ਇਹਦਾ ਆਹ ਉਤਰ ਜੂਗਾ ਇਹਦਾ ਮੰਨ ਲਓ ਇਹ ਤੇ ਹੁੰਦਾ ਵੀਰੇ।
ਠੀਕ ਹੈ। ਆਹ ਤੇ ਆਹ ਇਹ ਠੀਕ ਹੈ। ਨਹੀਂ ਬਈ ਮੰਨ ਲਓ ਜਿਹੜਾ ਮਤਲਬ ਕੰਮ ਕਰਦਾ ਇਹ ਸੇਲ ਪਰਚੇਜ ਦਾ ਰੀਪਰਾਂ ਦਾ, ਉਹ ਵੀ ਲਾ ਲੈਂਦਾ ਹਨਾ ਇਹ।
ਹਾਂ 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 ਨਾ ਆਪਾਂ ਨੇ ਕੀ ਕਰਾਣਾ ਵੀਰੇ ਤਾਰ ਕੇ
ਹਾਂ, ਇਹ ਵੀ ਬਾਈ ਨੇ ਬਾਈ ਕਹਿੰਦਾ ਵੀ ਆਪਾਂ ਜਿਹੜੀ ਚੀਜ਼ ਲੱਗੀ ਆਈ ਆਪਾਂ ਨਾਲ ਹੀ ਦੇਣੀ ਆ। ਤੇ ਕੀ ਰੇਟ ਕਰਦੀ ਬਾਈ ਇਹਦਾ ਆਪਾਂ?
ਇਹਦਾ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਇੱਕ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ, ਮਾਣ ਤਾਣ ਹੋ ਜੂ।
ਹਾਂ ਵੀਰੇ, ਮਾਨਤਾਨ ਕਰਦਾ ਵੀਰੇ ਜ਼ਰੂਰ।
ਠੀਕ ਹੈ। ਬਾਈ ਕਹਿੰਦਾ ਮਾਣ ਤਾਣ ਹੋ ਜੂਗਾ। ਕੇ ਐਸ ਦਾ ਅਠਾਰਾਂ ਮਾਡਲ, ਅਠਾਰਾਂ ਮਾਡਲ ਚੌਪਰ ਬਾਡੀ ਚ ਆ ਗਿਆ ਤੇ ਬਲੇਡ ਬਦਲ ਕੇ ਚੱਲੂ ਹਨਾ ਬਾਈ।
ਹਾਂ ਅਠਾਰਾਂ ਮਾਡਲ। ਹਾਂ ਵੀਰੇ, ਚੋਪਰ ਬਾਡੀ। ਹਾਂ ਬਲੇਡ ਵੱਲ ਕੇ ਚੱਲੋ। ਇਹ ਜੀ ਇੱਕ ਵਾਰੀ ਇੱਕ ਹੋਰ ਹੈ, ਆਪਾਂ ਇਹ ਤਾਰ ਵੀ ਦਿੰਦੇ ਨਹੀਂ, ਬਾਹਲੇ ਬੰਦੇ ਤਾਰ ਲਾਵੇ, ਆਪਾਂ ਤਾਰ ਰਹੇ ਤਾਂ ਨਹੀਂ, ਕਿਉਂਕਿ ਆਪਾਂ ਨੇ ਕਬਾੜ ਦਾ ਕਰਨਾ ਕੀ ਹੈ।
ਹੂੰ ਹੂੰ ਠੀਕ ਹੈ।
ਇਹਦੀ ਇਹ ਸੇਫਟੀ ਹੈ ਕਿ ਇਹ ਚੈਨ ਦੇ ਉੱਤੇ ਨਾ ਜਦੋਂ ਆਪਾਂ ਲਾਈਨ ਤੇ ਲਾਉਂਦੇ ਆ, ਪੂਰੇ ਮਾਲ ਲੱਗ ਜਾਣਾ ਚੜਨਾ, ਠੀਕ ਨਹੀਂ ਹੈ, ਆਪਾਂ ਨਹੀਂ ਕਰਨਾ।
ਲਾਂਗਾ ਨਹੀਂ ਚੜਦਾ। ਹਾਂ, ਉੱਥੇ ਉੱਥੇ ਬਹੁਤ ਚੜਦਾ ਮਾਲ।
ਹਾਂ ਹਾਂ, ਇਹ ਆਪਾਂ ਤਾਂ ਨਹੀਂ ਤਾਰਿਆ ਵੀਰੇ ਵੀ ਆਪਾਂ ਨੂੰ ਲੋਡ ਤਾਰਦੀ ਨਾ, ਆਪਣੇ ਲਈ ਇੰਨਾ ਟਾਈਮ ਹੁੰਦਾ।
ਹੂੰ, ਮਾਲ ਚੜ ਚੜ ਕੇ ਨਾ ਆਹ ਬੈਲਟ ਲੱਫ ਜਾਂਦੀ ਆ।
ਹਾਂ ਬੈਲਟ ਵੀ ਲੱਫ ਜਾਂਦੇ ਵੀਰੇ, ਚੈਨ ਵੀ ਉੱਤਰ ਲੱਗ ਜਾਂਦੀ ਹੈ।
ਹੂੰ,
ਵੀ ਇਹਦਾ ਆਪਾਂ ਨੇ ਕੀ ਕਰਨਾ ਵੀਰੇ, ਨਾਲ ਹੀ ਜਿਹੜਾ ਕੁਛ ਲੱਗਿਆ ਹੈ ਨਾ ਆਪਾਂ ਅੱਜ ਲੱਗ ਤਾਰਿਆ ਨਾ ਆਪਾਂ ਤਾਰੀਏ ਕਦੇ
ਠੀਕ ਹੈ। ਤੇ ਅੱਗੇ ਬਾਈ ਆ ਗਿਆ ਜਗਜੀਤ ਦਾ ਹਨਾ, ਆ ਵਿਸ਼ਵਕਰਮਾ ਸੱਤ ਸੌ ਇਕਤਾਲੀ ਬਾਈ ਮਾਡਲ, ਬੰਦ ਬਾਡੀ ਆ ਗਿਆ।
ਨਾ। ਵਿਸ਼ਵਕਰਮਾ ਆ ਗਿਆ ਵੀਰੇ। ਹਾਂ ਬਾਈ ਮਾਡਲ ਵੀਰੇ। ਹਾਂ ਬੰਦ ਬਾਡੀ, ਸਾਰਾ ਓਰੀਜਨਲ ਹੈ ਵੀਰੇ, ਕੋਈ ਪੇਂਟ ਨਹੀਂ ਇਹਦਾ ਕਤੋਂ ਵੀ
ਠੀਕ ਹੈ। ਕੋਈ ਰੀਪੇਂਟ ਵਗੈਰਾ ਨਹੀਂ, ਕੋਈ ਵੈਲਡ ਵੂਲਡ ਨਹੀਂ ਹੈਗਾ। ਤੇ ਤੇ ਇਹਦੇ ਬਾਈ ਲਵੇਟਾਂ ਦੀ ਗੱਲ ਕਰੀਏ, ਉੱਤੋਂ ਦੀ ਦਿਖਾ ਦੀ ਬਾਈ ਘੁੰਮ ਕੇ।
ਨਾ, ਕੋਈ ਵੈਲਡਿੰਗ ਨਹੀਂ ਵੀਰੇ ਕਤੇ ਵੀ। ਇਹਦੇ ਲਈ ਓਕੇ ਨੇ ਵੀਰੇ।
ਰੀਪਰ ਇਹ ਵੀ ਪੂਰਾ ਸੋਹਣਾ, ਜੇ ਰੰਗ ਦੀ ਗੱਲ ਕਰੀਏ, ਰੰਗ ਜਿਹੜਾ ਨਾਲ ਦਾ ਕੰਪਨੀ ਦਾ ਵੱਜਿਆ ਹੋਇਆ ਉਹੀ ਆ, ਕੋਈ ਐ ਨਹੀਂ ਹੈਗਾ ਬਾਈ ਨੇ ਰੀਪੇਂਟ ਵਗੈਰਾ ਕੀਤਾ।
ਹਾਂ
ਮਗਰਿਆੜ ਮਗਰੂੜ ਲੱਗੇ ਹੋਏ ਨੇ ਇਹਦੇ।
ਹਾਂ, ਮਗਰਾਟ ਲੱਗੇ ਹੋਏ ਨੇ ਵੀਰੇ ਇਹਦੇ।
ਟਾਇਰਾਂ ਦਾ ਵੀ ਵਧੀਆ ਤੇ ਰੰਗ ਦਾ ਵੀ ਵਧੀਆ। ਬਈ ਇਹਦੀ ਰਿਪੇਅਰ ਦਾ ਕੀ ਖਰਚਾ?
ਵੀਰੇ ਰਿਪੇਅਰ ਤੇ ਕੱਲੇ ਬਲੇਡ ਬਦਲ ਕੇ ਚੱਲੂ ਵੀਰੇ ਵੀ।
ਬਲੇਡ ਬਦਲ ਕੇ ਚੱਲੂਗਾ?
ਹਾਂ ਵੀਰੇ।
ਡਰਮ ਦੇ ਬਲੇਡ ਬਦਲੇ ਜਾਣਗੇ ਇਕੱਲੇ?
ਹਾਂ ਹਾਂ ਵੀਰੇ।
ਠੀਕ ਆ। ਡਰਮ ਦੇ ਤੇ ਆਹ ਬਾਸਕਟ ਦੇ ਤੇ ਫਿੰਗਰਾਂ ਵੀ ਜਮਾਂ ਵਧੀਆ ਪਈਆਂ ਯਾਰ, ਫਿੰਗਰ ਕੋਈ ਨਹੀਂ ਟੁੱਟੀ ਹੈਗੀ।
ਹਾਂ, ਕਿਉਂਕਿ ਬਾਈ ਹਾਂ ਫਿੰਗਰਾਂ ਫੁੰਗਰ ਓਕੇ ਨੇ ਨਾ, ਮੰਨ ਲਓ ਬੁਸ਼ ਬਾਸ਼ ਵੀਰੇ ਓਕੇ ਨੇ ਪੂਰੇ।
ਹਾਂ, ਤੇ ਇਹ ਕੀ ਰੇਟ ਕਰਦੀ ਇਹਦਾ ਬਈ?
ਇਹਦੀ ਇਹ ਵੀਰੇ ਦੇ ਦਾਂਗੇ ਦੋ ਲੱਖ ਰੁਪਏ ਦਾ ਵੀਰੇ।
ਦੋ ਲੱਖ ਰੁਪਏ ਦਾ।
ਹਾਂ ਵੀਰੇ।
ਆ ਪਲੇਟ ਦਿਖਾ ਦੀ।
ਇੱਕ ਇੱਕ ਹੋਰ ਹੈ ਵੀਰੇ, ਆਹ ਬੈਰਿੰਗ ਦੇਖ ਲਓ, ਸਾਰੇ ਓਰੀਜਨਲ ਨੇ ਇਹਦੇ, ਕੋਈ ਬੈਰਿੰਗ ਨਹੀਂ ਬਦਲਿਆ ਹੋਇਆ ਹੈਗਾ, ਸਾਰੇ ਨਾਂ ਦੇ ਬੈਰਿੰਗ ਨੇ A to Z, ਕੋਈ ਬੈਰਿੰਗ ਨਹੀਂ ਮੰਨ ਲਓ ਚੇਂਜ ਹੈਗਾ ਨਹੀਂ।
ਹਾਂ, ਬੈਰ ਕੋਈ ਖੁੱਲਿਆ ਨਹੀਂ ਹੈਗਾ। ਠੀਕ ਹੈ,
ਮੰਨ ਲਓ ਬੈਰਿੰਗ ਬਦਲਿਆ ਬਗੈਰ ਰੰਗ ਵਾਲਾ ਬੈਰਿੰਗ ਆਉਂਦਾ ਵਿਸ਼ਵਕਰਮਾ ਦੇ, ਬਾਈ ਮਾਡਲ ਹੈ, ਬਾਈ ਮਾਡਲ ਇਸ ਕੰਡੀਸ਼ਨ ਫੁੱਲ ਸੋਹਣੀ ਹੈ ਇਹਦੀ।
ਨਾਲ ਦੇ ਨੇ। ਠੀਕ ਹੈ। ਜਾਲ ਜਾਲ ਕਿਵੇਂ ਬਈ ਇਹਦਾ? ਜਾਲ ਵਧੀਆ ਪਿਆ?
ਜਾਲ ਵੀਰੇ ਠੀਕ ਆ, ਲਾਊ ਸੀਜ਼ਨ।
ਠੀਕ ਹੈ,
ਜਿਹੜੀ ਦੀ ਵੀਰੇ ਪਲੇਟ ਆਪਾਂ ਦੇਵਾਂ ਮੂਰਲੀ ਤਾਰ ਰੱਖੀ ਹੈ।
ਠੀਕ ਹੈ,
ਹਾਂ, ਇਹਦੇ ਅੱਗੇ ਆਉਂਦੀ ਸ਼ੋਅ ਬਣੀ ਹੋਈ, ਉਹ ਤਾਂ ਕਰਕੇ ਆਪਾਂ ਨੂੰ ਰੋਡਾ ਜਿਹਾ ਲੱਗਦਾ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਵੀ ਪਲੇਟ ਆਪਾਂ ਖੋਲੀ ਹੋਈ ਆ, ਉਹ ਨਾਲ ਦੇਵਾਂਗੇ।
ਹਾਂ,
ਤੇ ਰੀਪਰ ਬਾਈ ਦੇਖਣੀ ਪਰਖਣੀ ਦਾ ਇਹ ਵੀ ਪੂਰਾ ਸੋਹਣਾ। ਤੇ ਬਾਈ ਕਹਿੰਦਾ ਜਾਇਜ਼ ਜੇ ਰੇਟ ਦੇ ਦਾਂ। ਕੀ ਰੇਟ ਕਰਦੀ ਇਹਦਾ?
ਦੋ ਲੱਖ ਰੁਪਏ ਦਾ ਵੀਰੇ, ਬੈਲਟਾ ਬੁਲਟਾ ਦੇਖ ਲੈ, ਬੇਦਾਗ ਨੇ ਕੋਈ।
ਦੋ ਲੱਖ ਦਾ।
ਹਾਂ, ਦੋ ਲੱਖ ਦਾ ਦੇ ਦਾਂਗੇ ਵੀਰੇ।
ਮਾਣ ਤਾਣ
ਮਾਨ ਤਾਨ ਵੀਰੇ ਹੋ ਜੂਗਾ, ਕੋਈ ਗੱਲ।
ਹੋ ਜੂਗਾ, ਮਾਣ ਤਾਣ ਹੋ ਜੂਗਾ।
ਹਾਂ
ਆ ਜਾਓ ਬਾਈ ਕੋਲੇ, ਗੱਲ ਕਰ ਲਿਓ, ਨੰਬਰ ਤੇ ਫੋਨ ਕਰਕੇ ਪੁੱਛ ਲਿਓ। ਕੋਈ ਗੱਲਬਾਤ ਜੇ ਕਰਨੀ ਹੈ ਤਾਂ ਵਧੀਆ ਤਰੀਕੇ ਨਾਲ ਬਾਈ ਕਹਿੰਦਾ ਹੈਂਡਲ ਕਰਾਂ ਬਾ, ਕੋਈ ਚੱਕਰ ਨਹੀਂ।
ਹਾਂ ਹਾਂ
ਜੇ ਰੀਪਰ ਕੋਈ ਪਸੰਦ ਆਉਂਦਾ ਬਾਈ ਭੇਜ ਵੀ ਦੇਊਗਾ, ਹਨਾ ਬਾਈ?
ਹਾਂ, ਭੇਜ ਦਾਂਗੇ ਵੀਰੇ ਜ਼ਰੂਰ, ਗੱਡੀ ਜਾਂਦੀ ਹੈ ਲਾ ਲਓ ਪੰਦਰਾਂ ਸੋਲਾਂ ਰੁਪਏ ਕਿਲੋਮੀਟਰ ਤੇ।
ਠੀਕ ਹੈ। ਹਾਂ, ਉਹਦਾ ਜਿਹੜਾ ਅਗਲੇ ਦਾ ਕਿਰਾਇਆ ਬਣੂਗਾ, ਅਗਲਾ ਗੱਲ ਹੋ ਜੂਗੀ ਨਾ ਬਾਈ।
ਹਾਂ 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 ਵੀਰੇ, ਹੋ ਜੂਗੀ।
ਜੇ ਕਿਸੇ ਦੇ ਪਸੰਦ ਆਉਂਦਾ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਲਾਈਕ ਕਮੈਂਟ ਕਰ ਦਿਓ ਤੇ ਬਾਈ ਨਾਲ ਕਰ ਲਿਓ ਗੱਲ, ਡਿਸਕਾਊਂਟ ਬਾਈ ਆਪੇ ਕਰ ਦੂਗਾ।
ਹਾਂ ਹਾਂ, ਡਿਸਕਾਊਂਟ ਕਰਾਂਗੇ ਬਾਈ ਜ਼ਰੂਰ।